ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੈਰਾਈਟੀ ਦੇ ਨਾਲ। ਅੱਜ ਲੈ ਕੇ ਆਏ ਹਾਂ ਜੀ ਮਿਕਸ ਕਾਟਨ ਦੇ ਸੂਟ, ਰੇਸ਼ਮੀ ਸੂਟ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਆ ਜੀ, ਵਧੀਆ ਕਲਰ ਆਇਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਦਿਖਾਵਾਂਗੇ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਂਦੇ ਆ ਔਰ ਡਾਰਕ ਲਾਈਟ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਡਿਟੇਲ ਨਾਲ ਕਲਰ ਦਿਖਾਵਾਂਗੇ, ਕੱਲਾ ਕੱਲਾ ਕਲਰ, ਕੱਲੇ ਕੱਲੇ ਡਿਜ਼ਾਈਨ ਦਿਖਾਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਆਨਲਾਈਨ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਕੋਈ ਵੀ ਪੀਸ ਪਸੰਦ ਹੈ ਅਗਰ। ਇਹ ਹੈਗਾ ਮਿਕਸ ਕਾਟਨ ਦਾ ਕੱਪੜਾ ਜੀ, ਰੇਟ ਹੈਗਾ 200 ਰੁਪਏ ਦਾ ਸੂਟ ਹੈ, 5 ਮੀਟਰ 200 ਰੁਪਏ ਦਾ ਸੂਟ ਸਿਰਫ। ਐਂਡ ਸੀਜ਼ਨ ਹੈ, ਜਾਂਦੇ ਸੀਜ਼ਨ ਦੀ ਸੇਲ ਲਾਤੀ ਹੈ ਜੀ, 200 ਰੁਪਏ ਦਾ ਸੂਟ ਹੈ। ਬਦਲਦੇ ਮੌਸਮ 'ਚ ਹੁਣ ਮਿਕਸ ਮੌਸਮ 'ਚ ਪੈਣ ਵਾਲਾ ਕੱਪੜਾ ਜੀ, ਵਧੀਆ, ਬਿਨਾਂ ਲਾਈਨਿੰਗ ਤੋਂ ਬਣਦਾ ਕੱਪੜਾ, ਛਿੱਜਦਾ ਨਹੀਂ, ਪੱਕੇ ਰੰਗ ਨੇ, ਵਧੀਆ ਮਿਕਸ ਮੌਸਮ 'ਚ ਪਾਉਣ ਵਾਲਾ ਕੱਪੜਾ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ, ਡਿਜ਼ਾਈਨ ਵੀ ਸੋਹਣੇ ਆਏ ਆ। ਤੇ ਕੋਈ ਵੀ ਪੀਸ ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਸਕਰੀਨ 'ਤੇ WhatsApp number ਚੱਲ ਰਿਹਾ। ਇੰਡੀਆ ਦੇ ਵਿੱਚ, ਆਲ ਇੰਡੀਆ 'ਚ ਤੁਸੀਂ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਜਲਦੀ ਤੋਂ ਜਲਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ, 5 ਮੀਟਰ 200 ਰੁਪਏ ਦਾ ਸੂਟ ਹੈ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਹੋਏ ਆ। ਬਾਕੀ ਕਲਰ ਡਿਜ਼ਾਈਨ ਇਹਨਾਂ ਦੇ ਵਿੱਚ ਆਪਣੇ ਕੋਲ ਚੇਂਜ ਹੋ ਕੇ ਵੀ ਆਉਂਦੇ ਰਹਿੰਦੇ ਨੇ। ਹਰ ਵਾਰੀ ਹਰ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਲੈ ਕੇ ਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜੀ, ਕਿਉਂਕਿ ਹੁਣ ਬਦਲਦਾ ਮੌਸਮ ਹੈ, ਜਾਂਦਾ ਸੀਜ਼ਨ ਹੈ, ਜਾਂਦੇ ਸੀਜ਼ਨ ਦੇ ਵਿੱਚ ਇਹੀ ਕੱਪੜਾ ਚੱਲੂਗਾ ਜੀ। ਮਿਕਸ ਮੌਸਮ 'ਚ ਪਾਉਣ ਵਾਲਾ ਕੱਪੜਾ ਵਧੀਆ, ਸਿਆਲਾਂ 'ਚ ਵੀ ਪੈ ਜਾਂਦਾ, ਹੁਣ ਜਾਂਦੇ ਸੀਜ਼ਨ 'ਚ ਵੀ ਪੈ ਜਾਂਦਾ, ਜਾਂਦੀ ਗਰਮੀ ਦੇ ਵਿੱਚ ਮਿਕਸ ਮੌਸਮ 'ਚ ਪਾਉਣ ਵਾਲਾ ਕੱਪੜਾ ਵਧੀਆ, ਆਮ ਘਰੇ ਪਾਉਣ ਵਾਲਾ ਕੱਪੜਾ ਜੀ, ਨਾ ਕਲਰ ਖਰਾਬ ਹੋਵੇ, ਇਹ ਕੱਪੜੇ ਦਾ ਕਲਰ ਨਹੀਂ ਜਾਂਦਾ ਹੈਗਾ ਜੀ। ਪੱਕੇ ਰੰਗ ਨੇ, ਮਿਕਸ ਕਾਟਨ ਰੇਸ਼ਮੀ ਕੱਪੜਾ, ਬਿਨਾਂ ਲਾਈਨਿੰਗ ਤੋਂ ਬਣਦਾ, ਸਿਰਫ 200 ਰੁਪਏ ਦਾ ਸੂਟ ਹੈ ਜੀ, 5 ਮੀਟਰ ਸੂਟ ਹੈ, ਸਿਰਫ 200 ਰੁਪਏ ਦਾ। ਡਿਟੇਲ ਨਾਲ ਵੀਡੀਓ ਬਣਾਈ ਹੈ, ਨਵੇਂ ਡਿਜ਼ਾਈਨ ਪ੍ਰਿੰਟਾਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ, ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਆਈ ਹੈ ਜੀ, ਡਾਰਕ ਕਲਰ, ਲਾਈਟ ਕਲਰ, ਵਧੀਆ ਕਲਰ ਆਏ ਨੇ ਸਾਰੇ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਦੇਖੋ ਡਾਰਕ ਚਾਰਟ ਦੇ ਵਿੱਚ ਖਿੜਵੇਂ ਕਲਰ ਹੈ, ਉੱਠਵੇਂ ਕਲਰ ਹੈ, ਵਧੀਆ ਕਲਰ ਨੇ ਜੀ, ਰੰਗ ਨਹੀਂ ਖਰਾਬ ਹੁੰਦਾ, ਮਿਕਸ ਕਾਟਨ ਦਾ ਕੱਪੜਾ। ਰੇਟ ਸਿਰਫ 200 ਰੁਪਏ ਦਾ ਸੂਟ ਹੈ ਜੀ, 5 ਮੀਟਰ 200 ਰੁਪਏ ਦਾ ਸੂਟ ਹੈ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ।
ਡਿਜ਼ਾਈਨ ਵੀ ਬਹੁਤ ਵਧੀਆ ਨੇ ਇਹਦੇ 'ਚ, ਕਲਰ ਡਿਜ਼ਾਈਨ ਆਉਂਦੇ ਰਹਿੰਦੇ ਨੇ ਆਪਣੇ ਕੋਲੇ, ਹੋਰ ਵੀ ਡਿਜ਼ਾਈਨ ਬਦਲ ਕੇ ਚੇਂਜ ਹੋ ਕੇ ਆਉਂਦੇ ਰਹਿਣਗੇ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਬਾਕੀ ਕੋਈ ਵੀ ਪੀਸ ਅਗਰ ਚਾਹੀਦਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਦਿਓ। ਆਨਲਾਈਨ ਘਰ ਬੈਠੇ ਆਲ ਇੰਡੀਆ 'ਚ ਕਿਤੇ ਵੀ ਮੰਗਵਾ ਸਕਦੇ ਹੋ ਜੀ। ਮਿਕਸ ਕਾਟਨ ਦਾ ਕੱਪੜਾ, ਆਮ ਕੰਮਕਾਰ 'ਚ ਪਾਉਣ ਨੂੰ ਕੱਪੜਾ, ਮੁਲਾਇਮ ਕੱਪੜਾ, ਵਧੀਆ ਕੱਪੜਾ। ਰੇਟ ਸਿਰਫ 200 ਰੁਪਏ ਦਾ ਸੂਟ, 5 ਮੀਟਰ ਸੂਟ ਸਿਰਫ 200 ਰੁਪਏ ਦਾ ਜੀ। ਐਂਡ ਇਸ ਜਾਂਦੇ ਸੀਜ਼ਨ ਦੀ ਸੇਲ ਲਾਤੀ, ਜਲਦੀ ਤੋਂ ਜਲਦੀ ਬੁੱਕ ਕਰ ਲਓ। ਹੋਰ ਵੀ ਕਲਰ ਡਿਜ਼ਾਈਨ ਆਪਣੇ ਕੋਲ ਬਹੁਤ ਆਉਂਦੇ ਰਹਿਣੇ ਆ ਜੀ, ਵੀਡੀਓ ਲੈ ਕੇ ਆਇਆ ਕਰਾਂਗੇ। ਜੇ ਨਵੇਂ ਆਏ ਸਾਡੇ YouTube channel ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ।